ਹਾਂਜੀ ਦੋਸਤੋ, ਮੈਂ ਹਾਂ ਸੈਕੰਡ SODHI TAARAK MEHTA ਕਾ ਉਲਟਾ ਚਸ਼ਮਾ, ਤੇ ਅੱਜ ਅਸੀਂ ਇੱਕ ਬਹੁਤ ਹੀ ਵਧੀਆ ਫਿਲਮ ਦੀ ਸ਼ੁਰੂਆਤ ਕਰਨ ਲੱਗੇ ਹਾਂ, ਚਮਾਰ ਸਾਹਿਬ। ਚਮਾਰ ਕੌਮ ਦੀ ਪਹਿਲੀ ਫਿਲਮ ਸ਼ੁਰੂ ਕਰਨ ਦਾ ਅਸੀਂ ਸੋਚਿਆ ਆ, ਪਰ ਜਿਵੇਂ ਹੀ ਅਸੀਂ ਇਹ ਪੋਸਟਰ ਰਿਲੀਜ਼ ਕੀਤਾ, ਹਾਲੇ ਸ਼ੂਟਿੰਗ ਤਾਂ ਸ਼ੁਰੂ ਕਰਨੀ ਹੈ, ਜਿਵੇਂ ਪੋਸਟਰ ਰਿਲੀਜ਼ ਕੀਤਾ ਤੇ ਸਾਨੂੰ ਆ ਕੁਝ ਲੋਕਾਂ ਨੇ ਤਾਂ ਬੜੀ ਸਪੋਰਟ ਕੀਤੀ, ਪਰ ਕੁਝ ਲੋਕ ਇਸ ਦਾ ਵਿਰੋਧ ਕਰਨ ਲੱਗ ਪਏ ਔਰ ਬਹੁਤ ਸਾਰੀਆਂ ਕੁਝ ਇਹੋ ਜਿਹੀਆਂ ਗੱਲਾਂ ਕਹਿਣ ਲੱਗ ਪਏ ਜਿਸ ਨਾਲ ਸਾਡਾ ਦਿਲ ਟੁੱਟ ਗਿਆ। ਸਾਨੂੰ ਇਨਸਿਕਿਉਰਿਟੀ ਫੀਲ ਹੋਣ ਲੱਗ ਪਈ ਕਿ ਇਹ ਨਾ ਹੋਵੇ ਕਿ ਅਸੀਂ ਤਾਂ ਇੱਕ ਚੰਗਾ ਕਰਨ ਜਾ ਰਹੇ ਹਾਂ ਤੇ ਸਾਡਾ ਨੁਕਸਾਨ ਹੀ ਹੋ ਜਾਵੇ। ਔਰ ਸਾਡਾ ਐਕਟਰ ਨੀਟੂ ਸ਼ਟਰਾਂ ਵਾਲਾ, ਜੋ ਇਸ ਫਿਲਮ ਵਿੱਚ ਇੱਕ ਬਹੁਤ ਵਧੀਆ ਰੋਲ ਪਲੇ ਕਰ ਰਿਹਾ ਸੀ, ਉਸ ਨੂੰ ਕਿਸੇ ਨੇ ਮਿਸਗਾਈਡ ਕਰ ਦਿੱਤਾ ਕਿ ਇਹ ਗਲਤ ਹੈ, ਇਹ ਠੀਕ ਨਹੀਂ ਹੈ, ਤੇਰੇ ਤੇ ਪਰਚਾ ਹੋ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ, ਤਾਂ ਉਹ ਫਿਲਮ ਦਾ ਹਿੱਸਾ ਨਹੀਂ ਬਣ ਸਕਿਆ, ਉਸਨੇ ਇਸ ਫਿਲਮ ਨੂੰ ਛੱਡ ਦਿੱਤਾ। ਪਰ ਜਿੱਥੋਂ ਤੱਕ ਮੈਨੂੰ ਯਕੀਨ ਹੈ ਕਿ ਚਮਾਰ ਕਮਿਊਨਿਟੀ ਇੱਕ ਪੰਜਾਬ ਦੀ ਜਾਂ ਉੱਤਰ ਭਾਰਤ ਵਿੱਚ ਇੱਕ ਬਹੁਤ ਵੱਡਾ ਆਪਣਾ ਸਥਾਨ ਬਣਾ ਚੁੱਕੀ ਹੈ, ਆਪਣਾ ਬਹੁਤ ਉਹਨਾਂ ਦਾ ਇੱਕ ਵੱਡਾ ਲੈਵਲ ਹੈ, ਬੜੀ ਪ੍ਰਾਊਡ ਕਮਿਊਨਿਟੀ ਬਣ ਚੁੱਕੀ ਹੈ ਤੇ ਅਸੀਂ ਇਹ ਫਿਲਮ ਬਣਾਵਾਂਗੇ। ਇਹ ਚਮਾਰ ਕਮਿਊਨਿਟੀ ਦੀ ਪਹਿਲੀ ਫਿਲਮ ਹੋਏਗੀ ਤੇ ਸਾਨੂੰ ਕਮਿਊਨਿਟੀ ਸਪੋਰਟ ਕਰੇਗੀ ਜੀ।
ਜੀ, ਬਹੁਤ ਵਧੀਆ ਸੋਢੀ ਸਾਹਿਬ ਨੇ ਗੱਲ ਦੱਸੀ ਹੈ। ਜਿਹੜੀ ਇਹ ਫਿਲਮ ਬਣਨ ਜਾ ਰਹੀ ਆ, ਜਦੋਂ ਇਹ ਬਣ ਗਈ ਫੇਰ ਇਹ ਪਤਾ ਲੱਗਣਾ ਵੀ ਇਹ ਬਹੁਤ ਵਧੀਆ ਇੱਕ ਮੈਸੇਜ ਇਸ ਫਿਲਮ ਵਿੱਚ ਦਿੱਤਾ ਗਿਆ ਤੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਪੋਸਟ ਦੇ ਰਾਹੀਂ ਸਾਨੂੰ ਵੀਰ ਭੈਣ ਭਰਾ ਦੇ ਰਹੇ ਨੇ ਵੀ ਵਧੀਆ ਕੀਤਾ ਤੁਸੀਂ ਇਹ ਫਿਲਮ ਬਣਾ ਰਹੇ ਹੋ, ਅੱਗੇ ਵੀ ਹੋਰ ਵੀ ਚੰਗੀਆਂ ਫਿਲਮਾਂ ਇਸ ਤਰ੍ਹਾਂ ਦੀਆਂ ਬਣਨੀਆਂ ਚਾਹੀਦੀਆਂ ਨੇ। ਤੇ ਮੇਰੇ ਨਾਲ ਇੱਕ ਐਸਾ ਵੀ ਇਹ ਵੀ ਜ਼ਰੂਰ ਗੱਲਬਾਤ ਕਰਨੀ। ਹਾਂਜੀ ਸੋਢੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਨੂੰ ਬਹੁਤ ਹੀ ਮਤਲਬ ਹੌਸਲਾ ਮਿਲ ਰਿਹਾ ਇਸ ਫਿਲਮ ਦੇ ਬਾਰੇ, ਤੇ ਜਦੋਂ ਸਾਡੇ ਅਸੀਂ ਪੋਸਟ ਸ਼ੇਅਰ ਕੀਤਾ ਤੇ ਫੇਸਬੁੱਕ ਤੇ ਹੋਰ ਮੈਸੇਜ ਸਾਨੂੰ ਮਿਲ ਰਹੇ ਨੇ ਰਵਿਦਾਸੀਆ ਕੌਮ ਦੇ, ਮਤਲਬ ਜੋ ਇਸ ਜਥੇਬੰਦੀਆਂ ਨੇ ਉਹਨਾਂ ਵੱਲੋਂ ਸਾਨੂੰ ਹੌਸਲਾ ਮਿਲ ਰਿਹਾ ਵੀ ਇਸ ਤਰ੍ਹਾਂ ਦੀ ਇੱਕ ਫਿਲਮ ਜ਼ਰੂਰ ਬਣਨੀ ਚਾਹੀਦੀ ਹੈ। ਇਹ ਮਤਲਬ ਜੋ ਫਿਲਮ ਹੈ, ਇਹ ਰਵਿਦਾਸ ਕੌਮ ਦੀ ਪਹਿਲੀ ਫਿਲਮ ਹੋਏਗੀ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।